ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਅਮ, ਜਾਣੀ ਪਛਾਣੀ ਧਾਰਮਿਕ ਰੀਤ ਦੀ ਗੱਲ ਕਰਾਂਗੇ। ਸ਼੍ਰੀ ਅਖੰਡ ਪਾਠ ਸਾਹਿਬ ਵੇਲੇ ਨਾਰੀਅਲ ਰੱਖਣ ਦੀ ਜਿਹੜੀ ਪਰੰਪਰਾ ਹੈ।
ਹਾਂਜੀ।
ਸਾਡੇ ਕੋਲ ਨਾ ਇੱਕ ਸਰੋਤ ਹੈ ਗੁਲਜ਼ਾਰ ਸਿੰਘ ਦੇ ਵਿਚਾਰਾਂ ਤੇ।
ਅੱਛਾ।
ਤੇ ਉਹ ਇੱਕ ਬੜਾ ਮਤਲਬ ਦਿਲਚਸਪ ਸਵਾਲ ਚੁੱਕਦੇ ਨੇ ਕਿ ਇਹ ਜਿਹੜੀ ਸਦੀਆਂ ਪੁਰਾਣੀ ਰੀਤ ਹੈ, ਜਿਸ ਨੂੰ ਆਪਾਂ ਬਸ ਸ਼ਰਧਾ ਨਾਲ ਜੋੜਦੇ ਹਾਂ, ਕੀ ਇਹ ਅਸਲ ਵਿੱਚ ਪਾਣੀ ਦੇ ਗੁਣਾਂ ਬਾਰੇ ਕੋਈ ਕੋਈ ਵਿਗਿਆਨਿਕ ਸਮਝ ਹੋ ਸਕਦੀ ਹੈ?
ਅੱਛਾ। ਹੂੰ। ਹੂੰ।
ਉਹ ਸਮਝ ਜਿਹੜੀ ਹੁਣ ਸਾਇੰਸ ਖੋਜ ਰਹੀ ਹੈ।
ਹਾਂ, ਇਹ ਸੱਚੀ ਬਹੁਤ ਖਿੱਚ ਪਾਉਣ ਵਾਲਾ ਵਿਚਾਰ ਹੈ। ਅੱਜ ਆਪਾਂ ਇਸੇ ਦੀ ਪੜਚੋਲ ਕਰਨੀ ਹੈ। ਕਿਵੇਂ ਵਿਸ਼ਵਾਸ, ਪਰੰਪਰਾ ਤੇ ਅਮ, ਵਿਗਿਆਨ ਇਹ ਆਪਸ ਵਿੱਚ ਜੁੜੇ ਹੋ ਸਕਦੇ ਨੇ, ਖਾਸ ਕਰਕੇ ਪਾਣੀ ਨੂੰ ਲੈ ਕੇ। ਇਹ ਸਿਰਫ ਰੀਤ ਦੀ ਗੱਲ ਨਹੀਂ, ਇਹ ਉਸ ਗਿਆਨ ਦੀ ਗੱਲ ਹੈ ਜਿਹੜਾ ਸ਼ਾਇਦ ਆਪਾਂ ਭੁਲਾ ਬੈਠੇ ਹਾਂ।
ਚਲੋ ਫਿਰ ਦੇਖਦੇ ਹਾਂ, ਇਸ ਰੀਤ ਦੀਆਂ ਪਰਤਾਂ ਖੋਲ੍ਹਦੇ ਹਾਂ। ਸਰੋਤ ਕੀ ਕਹਿੰਦਾ ਹੈ? ਸਭ ਤੋਂ ਪਹਿਲਾਂ ਰੀਤ ਤਾਂ ਸਿੱਧੀ ਜਿਹੀ ਹੈ। ਅਖੰਡ ਪਾਠ ਸ਼ੁਰੂ ਹੁੰਦਾ ਹੈ, ਇੱਕ ਨਾਰੀਅਲ ਰੱਖਿਆ ਜਾਂਦਾ ਹੈ।
ਹਾਂਜੀ।
ਸਰੋਤ ਇਹਨੂੰ ਕਿਸੇ ਖਾਸ ਕਿਸਮ ਦੇ ਕਰਮ ਨਾਲ ਜੋੜਦਾ ਹੈ।
ਹਾਂਜੀ, ਉਹ ਇਸ ਨੂੰ ਦਸਵੇਂ ਕਰਮ ਕਹਿੰਦੇ ਨੇ। ਮਤਲਬ ਇਹ ਉਹ ਰੀਤਾਂ ਹੁੰਦੀਆਂ ਨੇ ਜਿਨ੍ਹਾਂ ਦਾ ਫਾਇਦਾ ਕਿਸੇ ਇੱਕ ਬੰਦੇ ਨੂੰ ਨਹੀਂ, ਸਗੋਂ ਪੂਰੇ ਪਰਿਵਾਰ ਜਾਂ ਸੰਗਤ ਨੂੰ ਹੁੰਦਾ ਹੈ, ਸਾਂਝੇ ਤੌਰ ਤੇ।
ਅੱਛਾ, ਜਿਵੇਂ ਸਾਂਝੀ ਅਰਦਾਸ ਜਾਂ ਲੰਗਰ?
ਬਿਲਕੁਲ ਉਸੇ ਤਰ੍ਹਾਂ। ਕਹਿੰਦੇ ਨੇ ਨਾਰੀਅਲ ਵਾਲੀਆਂ ਕਈ ਰੀਤਾਂ ਇਸੇ ਚ ਆਉਂਦੀਆਂ ਨੇ। ਮਕਸਦ ਹੁੰਦਾ ਹੈ ਸਾਰਿਆਂ ਦਾ ਭਲਾ।
ਸਮਝ ਗਿਆ, ਮਤਲਬ ਨਿੱਜੀ ਲਾਭ ਤੋਂ ਉੱਤੇ ਸਮੂਹ ਲਈ।
ਸਾਲ ਦਿੰਦਾ ਹੈ।
ਹੂੰ
ਕਹਿੰਦੇ ਨੇ ਜਿਵੇਂ ਅਸਲੀ ਚੀਜ਼ ਨਾਲ ਨਕਲੀ ਵੀ ਮਿਲਦੀ ਹੈ ਬਾਜ਼ਾਰ 'ਚ, ਪਰ ਨਕਲ ਦੇ ਡਰ ਤੋਂ ਅਸਲੀ ਦੀ ਕਦਰ ਥੋੜੀ ਘਟਾਣੀ ਹੈ। ਇਸੇ ਤਰ੍ਹਾਂ ਹੋ ਸਕਦਾ ਹੈ ਰੀਤਾਂ ਦਾ ਅਸਲ ਮਤਲਬ ਲੋਕ ਭੁੱਲ ਗਏ ਹੋਣ, ਬਸ ਰਸਮ ਰਹਿ ਗਈ ਹੋਵੇ। ਪਰ ਇਹਦਾ ਮਤਲਬ ਇਹ ਨਹੀਂ ਕਿ ਸ਼ੁਰੂ 'ਚ ਕੋਈ ਕਾਰਨ ਜਾਂ ਵਿਗਿਆਨ ਸੀ ਹੀ ਨਹੀਂ।
ਹੂੰ
ਸਾਨੂੰ ਉਹ ਜੜ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਇਹ ਗੱਲ ਤਾਂ ਸਹੀ ਹੈ। ਝੱਟ ਕਿਸੇ ਚੀਜ਼ ਨੂੰ ਰੱਦ ਕਰ ਦੇਣਾ ਸੌਖਾ ਹੈ, ਪਰ ਉਹਦੀ ਤਹਿ ਤੱਕ ਜਾਣਾ, ਉਹਦੇ ਲਈ ਸੂਝ ਚਾਹੀਦੀ ਹੈ। ਇੱਕ ਸੁਸਾਇਟੀ ਦਾ ਨਾਂ ਵੀ ਸੀ ਸਰੋਤ 'ਚ, Hidden Science of Your Life। ਇਹ ਕੀ ਹੈ?
ਹਾਂ ਜ਼- ਹਾਂ, ਜ਼ਿਕਰ ਆਉਂਦਾ ਹੈ। ਉਹ ਕਹਿੰਦੇ ਨੇ ਕਿ ਇਸ ਸੁਸਾਇਟੀ ਦਾ ਮਕਸਦ ਹੀ ਇਹ ਹੈ, ਜਿਹੜੀਆਂ ਆਪਣੀਆਂ ਪੁਰਾਣੀਆਂ ਰੀਤਾਂ ਨੇ ਜਾਂ ਜਿਊਣ ਦੇ ਢੰਗ ਨੇ, ਉਹਨਾਂ ਪਿੱਛੇ ਕੋਈ ਵਿਗਿਆਨਿਕ ਗੱਲ ਹੈ, ਕੋਈ ਸਿਧਾਂਤ ਹੈ, ਉਹਨੂੰ ਲੱਭਣਾ, ਸਮਝਣਾ ਤੇ ਫਿਰ ਲੋਕਾਂ ਨੂੰ ਸੌਖੀ ਭਾਸ਼ਾ 'ਚ ਦੱਸਣਾ।
ਅੱਛਾ।
ਉਹ ਸੈਸ਼ਨ ਵਗੈਰਾ ਵੀ ਕਰਦੇ ਨੇ ਤਾਂ ਕਿ ਲੋਕ ਇਹਨਾਂ ਨੂੰ ਸਿਰਫ ਵਹਿਮ ਭਰਮ ਨਾ ਸਮਝਣ।
ਵਧੀਆ ਕੋਸ਼ਿਸ਼ ਹੈ, ਆਪਣੇ ਵਿਰਸੇ ਨੂੰ ਵਿਗਿਆਨ ਨਾਲ ਜੋੜ ਕੇ ਦੇਖਣਾ। ਖੈਰ, ਆਪਾਂ ਨਾਰੀਅਲ ਤੇ ਵਾਪਸ ਆਈਏ। ਇਹਦਾ ਮੁੱਖ ਤੱਤ ਤਾਂ ਪਾਣੀ ਹੈ, ਤੇ ਪਾਣੀ ਦੀ ਮਹੱਤਤਾ ਤਾਂ ਹਰ ਥਾਂ ਹੈ, ਹਰ ਧਰਮ 'ਚ, ਹੈ ਨਾ?
ਯਕੀਨਨ, ਪਾਣੀ ਬਿਨਾਂ ਤਾਂ ਜੀਵਨ ਹੀ ਨਹੀਂ। ਤੇ ਅਧਿਆਤਮਿਕ ਤੌਰ ਤੇ ਵੀ ਬਹੁਤ ਮਹੱਤਵਪੂਰਨ ਹੈ। ਸਰੋਤ ਯਾਦ ਕਰਾਉਂਦਾ ਹੈ ਜਿਵੇਂ ਸਿੱਖ ਧਰਮ 'ਚ ਪਵਿੱਤਰ ਗੁਰਬਾਣੀ ਦੇ ਪਾਠ ਨਾਲ ਸਧਾਰਨ ਪਾਣੀ ਨੂੰ ਅੰਮ੍ਰਿਤ ਬਣਾਇਆ ਜਾਂਦਾ ਹੈ।
ਹਾਂ ਜੀ, ਬਿਲਕੁਲ, ਰੂਹਾਨੀ ਸਰੀਰਕ ਸ਼ੁੱਧਤਾ ਦਾ ਪ੍ਰਤੀਕ।
ਤੇ ਹਿੰਦੂ ਪਰੰਪਰਾ 'ਚ ਗੰਗਾ ਜਲ ਦੀ ਪਵਿੱਤਰਤਾ ਹੈ, ਮੰਦਰਾਂ 'ਚ ਚਰਨਾਮ੍ਰਿਤ ਮਿਲਦਾ ਹੈ।
ਹਾਂ, ਉਹ ਵੀ ਹੈ।
ਤੇ ਈਸਾਈ ਮਤ 'ਚ ਹੋਲੀ ਵਾਟਰ, ਉਹ ਵੀ ਬਰਕਤ ਤੇ ਸ਼ੁੱਧਤਾ ਲਈ ਵਰਤਦੇ ਨੇ, ਸਰੀਰ ਤੇ ਆਤਮਾ ਦੋਨਾਂ ਲਈ।
ਠੀਕ ਹੈ।
ਸੋ ਇਹ ਸਾਫ਼ ਹੈ ਕਿ ਪਾਣੀ ਨੂੰ ਸਿਰਫ ਪਿਆਸ ਬੁਝਾਉਣ ਵਾਲੀ ਚੀਜ਼ ਨਹੀਂ ਮੰਨਿਆ ਗਿਆ। ਇਹ ਇੱਕ ਮਾਧਿਅਮ ਹੈ ਜਿਹੜਾ ਊਰਜਾ, ਬਰਕਤਾਂ, ਸ਼ੁੱਧਤਾ, ਇਹ ਸਭ ਕੁਝ ਆ ਗ੍ਰਹਿਣ ਕਰ ਸਕਦਾ ਹੈ ਤੇ ਅੱਗੇ ਦੇ ਸਕਦਾ ਹੈ।
ਠੀਕ ਹੈ, ਪਾਣੀ ਦੀ ਧਾਰਮਿਕ ਮਹੱਤਤਾ ਤਾਂ ਸਮਝ ਆ ਗਈ, ਪਰ ਇਹਦਾ ਸਿੱਧਾ ਸਬੰਧ ਅਖੰਡ ਪਾਠ ਵਾਲੇ ਨਾਰੀਅਲ ਨਾਲ ਕਿਵੇਂ ਬਣਦਾ ਹੈ, ਖਾਸ ਕਰਕੇ ਸਾਇੰਸ ਦੇ ਨਜ਼ਰੀਏ ਤੋਂ? ਸਰੋਤ ਕੀ ਕਹਿੰਦਾ ਇਸ ਬਾਰੇ?
ਇੱਥੇ ਆ ਕੇ ਨਾ ਗੱਲ ਬਹੁਤ ਦਿਲਚਸਪ ਹੋ ਜਾਂਦੀ ਹੈ। ਸਰੋਤ ਇੱਕ ਜਾਪਾਨੀ ਖੋਜਕਾਰ ਦਾ ਜ਼ਿਕਰ ਕਰਦਾ ਹੈ, ਡਾਕਟਰ MasaruEmoto।
ਹਾਂ, ਮੈਂ ਸੁਣਿਆ ਉਹਨਾਂ ਬਾਰੇ, ਪਾਣੀ ਦੇ ਕ੍ਰਿਸਟਲ ਵਾਲੀਆਂ ਤਸਵੀਰਾਂ।
ਹਾਂਜੀ ਹਾਂਜੀ ਉਹੀ। ਡਾਕਟਰ ਇਮੋਟੋ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਪਾਣੀ ਤੇ ਨਾ ਬਾਹਰੀ ਚੀਜ਼ਾਂ ਦਾ ਅਸਰ ਹੁੰਦਾ ਹੈ, ਜਿਵੇਂ ਸ਼ਬਦ, ਭਾਵਨਾਵਾਂ, ਸੰਗੀਤ।
ਅੱਛਾ।
ਉਹਨਾਂ ਦੇ ਪ੍ਰਯੋਗ ਦੱਸਦੇ ਸੀ ਕਿ ਜੇ ਪਾਣੀ ਨੂੰ ਚੰਗੇ ਸ਼ਬਦ ਕਹੋ, ਜਿਵੇਂ ਪਿਆਰ, ਧੰਨਵਾਦ ਜਾਂ ਸੋਹਣਾ ਸੰਗੀਤ ਸੁਣਾਓ, ਤੇ ਫਿਰ ਉਸ ਨੂੰ ਜਮਾਓ, ਤਾਂ ਬਰਫ਼ ਦੇ ਕ੍ਰਿਸਟਲ ਬਹੁਤ ਸੋਹਣੇ ਬਣਦੇ ਨੇ, ਬਿਲਕੁਲ ਸਿਮੈਟ੍ਰੀਕਲ ਡਿਜ਼ਾਈਨ ਵਾਲੇ।
ਵਾਹ।
ਤੇ ਜੇ ਉਹਨੂੰ ਮਾੜੇ ਸ਼ਬਦ ਕਹੋ, ਜਿਵੇਂ ਨਫ਼ਰਤ ਜਾਂ ਕੋਈ ਬੇਸੁਰਾ ਸੰਗੀਤ ਹੋਵੇ, ਤਾਂ ਕ੍ਰਿਸਟਲ ਟੁੱਟੇ ਭੱਜੇ, ਬੇਢੰਗੇ ਜਿਹੇ ਬਣਦੇ ਨੇ।
ਹਾਂ, ਇਹ ਤਾਂ ਹੈਰਾਨੀ ਵਾਲੀ ਗੱਲ ਹੈ। ਭਾਵੇਂ ਇਹ ਥਿਊਰੀ ਵਿਵਾਦਿਤ ਵੀ ਹੋਵੇ, ਪਰ ਜੇ ਥੋੜੀ ਜਿਹੀ ਵੀ ਸੱਚਾਈ ਹੈ ਤਾਂ ਮਤਲਬ ਪਾਣੀ ਆਪਣੇ ਆਲੇ ਦੁਆਲੇ ਦੀ ਐਨਰਜੀ ਨੂੰ ਅਹ, ਕੀ ਕਹਿੰਦੇ ਨੇ, ਰਿਕਾਰਡ ਕਰ ਸਕਦਾ ਹੈ।
ਬਿਲਕੁਲ। ਸਰੋਤ ਇਸੇ ਗੱਲ ਨੂੰ ਫੜ ਕੇ ਅੱਗੇ ਚੱਲਦਾ ਹੈ। ਹੁਣ ਸੋਚੋ ਸ਼੍ਰੀ ਅਖੰਡ ਪਾਠ ਸਾਹਿਬ, ਉੱਥੇ ਲਗਭਗ ਅਠਤਾਲੀ ਘੰਟੇ, ਤਿੰਨ ਦਿਨ ਲਗਾਤਾਰ ਗੁਰਬਾਣੀ ਦਾ ਪਾਠ।
ਹੂੰ ਹਾਂਜੀ।
ਇਹ ਸਿਰਫ ਸ਼ਬਦ ਨਹੀਂ, ਇਹ ਬਹੁਤ ਸ਼ਕਤੀਸ਼ਾਲੀ, ਪੋਜ਼ਿਟਿਵ, ਹਾਈ ਫ੍ਰੀਕੁਐਂਸੀ ਵਾਲੀਆਂ ਸਾਊਂਡ ਵਾਈਬ੍ਰੇਸ਼ਨਸ ਨੇ।
ਇੱਕ ਖਾਸ ਮਾਹੌਲ ਬਣ ਜਾਂਦਾ ਹੈ।
ਮੈਂ ਸਮਝ ਰਿਹਾ।
ਤਾਂ ਕਿ ਸਰੋਤ ਇਹ ਕਹਿ ਰਿਹਾ ਹੈ ਕਿ ਜਿਹੜਾ ਨਾਰੀਅਲ ਉੱਥੇ ਪਿਆ ਹੈ, ਉਹਦੇ ਅੰਦਰ ਦਾ ਪਾਣੀ ਉਹ ਇੱਕ ਸਪੰਜ ਵਾਂਗ ਇਹ ਵਾਈਬ੍ਰੇਸ਼ਨਸ, ਇਹ ਪੋਜ਼ਿਟਿਵ ਐਨਰਜੀ ਸਭ ਜਜ਼ਬ ਕਰ ਲੈਂਦਾ ਹੈ।
ਸਹੀ ਫੜਿਆ। ਸਰੋਤ ਦਾ ਮੁੱਖ ਤਰਕ ਇਹੀ ਹੈ। ਉਹ ਕਹਿੰਦੇ ਨੇ ਨਾਰੀਅਲ ਅੰਦਰਲਾ ਪਾਣੀ, ਜਿਹੜਾ ਕੁਦਰਤੀ ਤੌਰ ਤੇ ਸ਼ੁੱਧ ਹੁੰਦਾ ਹੈ, ਉਹ ਇਹਨਾਂ ਇਲਾਹੀ ਕੰਪਨਾਂ ਨੂੰ ਗ੍ਰਹਿਣ ਕਰਨ ਲਈ ਬੈਸਟ ਮੀਡੀਅਮ ਹੈ। ਲਗਾਤਾਰ ਪਾਠ ਦੇ ਅਸਰ ਨਾਲ ਇਹ ਪਾਣੀ ਇੱਕ ਤਰ੍ਹਾਂ ਨਾਲ ਚਾਰਜ ਹੋ ਜਾਂਦਾ ਹੈ, ਐਨਰਜਾਈਜ਼ਡ।
ਸਰੋਤ ਤਾਂ ਇਹ ਵੀ ਕਹਿੰਦਾ ਹੈ ਕਿ ਇਸ ਪਾਣੀ ਦਾ ਔਰਾ ਵੀ ਬਦਲ ਜਾਂਦਾ ਹੈ, ਇਲਾਹੀ ਗੁਣਾਂ ਵਾਲਾ ਹੋ ਜਾਂਦਾ ਹੈ। ਇਹ ਤਾਂ ਬਹੁਤ ਵੱਡੀ ਗੱਲ ਹੈ। ਇੱਕ ਧਾਰਮਿਕ ਰੀਤ ਨੂੰ ਤੁਸੀਂ ਤੁਸੀਂ ਕੁਆਂਟਮ ਫਿਜ਼ਿਕਸ ਜਾਂ ਐਨਰਜੀ ਸਾਇੰਸ ਨਾਲ ਜੋੜ ਰਹੇ ਹੋ। ਜੇ ਮੰਨ ਲਈਏ ਪਾਣੀ ਚਾਰਜ ਹੋ ਗਿਆ, ਫਿਰ ਫਿਰ ਕੀ- ਕਿਵੇਂ ਵਰਤਦੇ ਸੀ ਇਹਨੂੰ?
ਪਹਿਲਾਂ ਜਦੋਂ ਪਾਠ ਦਾ ਭੋਗ ਪੈਂਦਾ ਸੀ ਤਾਂ ਇਹ ਨਾਰੀਅਲ ਭੰਨਿਆ ਜਾਂਦਾ ਸੀ।
ਅੱਛਾ।
ਤੇ ਫੇਰ ਇਹਦਾ ਪਾਣੀ ਤੇ ਗਿਰੀ, ਯਾਨੀ ਕੋਪਰਾ, ਉਹ ਪ੍ਰਸ਼ਾਦ ਵਾਂਗ ਸੰਗਤ 'ਚ ਵੰਡ ਦਿੰਦੇ ਸੀ। ਸਰੋਤ ਕਹਿੰਦੇ ਆ ਇਹ ਸਿਰਫ ਰਸਮ ਨਹੀਂ ਸੀ, ਇਸ ਐਨਰਜਾਈਜ਼ਡ ਪਾਣੀ ਤੇ ਗਿਰੀ ਦੇ ਫਾਇਦੇ ਬਹੁਤ ਸੀ।
ਫਾਇਦੇ? ਕਿਹੋ ਜਿਹੇ ਫਾਇਦੇ? ਸਿਰਫ ਮਨ ਨੂੰ ਸ਼ਾਂਤੀ ਵਗੈਰਾ ਜਾਂ ਸਰੀਰ ਨੂੰ ਵੀ?
ਦੋਵੇਂ ਤਰ੍ਹਾਂ ਦੇ। ਸਰੋਤ ਕਹਿੰਦਾ ਹੈ, ਇਹ ਜਿਹੜਾ ਅੰਮ੍ਰਿਤਮਈ ਜਲ ਸੀ, ਇਹ ਬੱਚਿਆਂ ਲਈ ਟੋਨਿਕ ਵਰਗਾ ਸੀ, ਸਿਹਤ ਤੇ ਸਮਝ ਦੋਵਾਂ ਲਈ।
ਅੱਛਾ।
ਬਜ਼ੁਰਗਾਂ ਲਈ ਦਵਾਈ ਵਾਂਗ ਤਾਕਤ ਤੇ ਸ਼ਾਂਤੀ ਦਿੰਦਾ ਸੀ ਤੇ ਨੌਜਵਾਨਾਂ ਨੂੰ ਸਹੀ ਸੋਚ, ਸੇਧ ਮਿਲਦੀ ਸੀ। ਮਤਲਬ ਤਿੰਨੋਂ ਪੱਧਰਾਂ ਤੇ, ਸਰੀਰ, ਮਨ, ਆਤਮਾ, ਫਾਇਦੇਮੰਦ ਮੰਨਿਆ ਜਾਂਦਾ ਸੀ।
ਇਹ ਤਾਂ ਗੱਲ ਕਾਫੀ ਡੂੰਘੀ ਹੈ। ਪਰ ਅੱਜਕੱਲ ਅੱਜਕੱਲ ਵੀ ਇਹੀ ਹੁੰਦਾ? ਮੈਨੂੰ ਲੱਗਦਾ ਕਈ ਲੋਕ ਤਾਂ ਬਸ ਰਿਵਾਜ ਸਮਝ ਕੇ ਕਰਦੇ ਹੋਣਗੇ ਜਾਂ ਸ਼ਾਇਦ ਅੰਧ ਵਿਸ਼ਵਾਸ ਕਹਿ ਕੇ ਛੱਡ ਵੀ ਦਿੰਦੇ ਹੋਣ।
ਬਿਲਕੁਲ ਠੀਕ ਕਹਿ ਰਹੇ ਹੋ। ਸਰੋਤ ਇਸੇ ਗੱਲ ਤੇ ਦੁੱਖ ਜ਼ਾਹਿਰ ਕਰਦਾ ਹੈ ਕਿ ਅਸੀਂ ਆਪਣੀਆਂ ਹੀ ਪਰੰਪਰਾਵਾਂ ਦੇ ਪਿੱਛੇ ਦਾ ਮਤਲਬ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਬਸ ਉੱਪਰੋਂ ਉੱਪਰੋਂ ਦੇਖ ਕੇ ਕਹਿ ਦਿੰਨੇ ਆ ਇਹ ਤਾਂ ਵਹਿਮ ਹੈ, ਫਜ਼ੂਲ ਹੈ।
ਹੂੰ।
ਤੇ ਇਹਦੇ 'ਚ ਨਾ ਇੱਕ ਵੱਡੀ ਵਿਡੰਬਨਾ ਹੈ।
ਵਿਡੰਬਨਾ ਕਿਵੇਂ?
ਸਰੋਤ ਕਹਿੰਦਾ ਹੈ, ਜਿਹੜੇ ਪੱਛਮੀ ਦੇਸ਼ਾਂ ਨੂੰ ਅਸੀਂ ਬੜਾ ਤਰਕਸ਼ੀਲ, ਵਿਗਿਆਨਿਕ ਮੰਨਦੇ ਹਾਂ ਤੇ ਜਿਨ੍ਹਾਂ ਦੀ ਨਕਲ ਕਰਦੇ ਹਾਂ, ਉੱਥੇ ਕੀ ਹੋ ਰਿਹਾ ਅੱਜਕੱਲ?
ਕੀ ਹੋ ਰਿਹਾ?
ਉੱਥੇ blessing water, healing water, charged water ਇਹੋ ਜਿਹੇ ਨਾਮਾਂ ਨਾਲ ਪਾਣੀ ਬੋਤਲਾਂ 'ਚ ਵਿਕ ਰਿਹਾ ਹੈ। ਲੋਕ ਪੈਸੇ ਦੇ ਕੇ ਖਰੀਦ ਰਹੇ ਨੇ ਉਹ ਪਾਣੀ ਜਿਸ ਨੂੰ ਕਹਿੰਦੇ ਨੇ ਖਾਸ ਮੰਤਰਾਂ, ਸੰਗੀਤ ਜਾਂ ਚੰਗੀਆਂ ਭਾਵਨਾਵਾਂ ਨਾਲ ਐਨਰਜਾਈਜ਼ ਕੀਤਾ ਗਿਆ ਹੈ।
ਸੱਚੀ? ਤਾਂ ਮਤਲਬ ਜਿਹੜੀ ਚੀਜ਼ ਨੂੰ ਉਹ ਹੁਣ ਨਵੀਂ ਖੋਜ ਜਾਂ ਨਵਾਂ ਪ੍ਰੋਡਕਟ ਬਣਾ ਕੇ ਵੇਚ ਰਹੇ ਨੇ, ਉਹ ਚੀਜ਼ ਸਾਡੇ ਕੋਲ ਸਦੀਆਂ ਤੋਂ ਸੀ ਤੇ ਅਸੀਂ ਭੁੱਲ ਗਏ?
ਇਹੀ ਤਾਂ ਰੋਣਾ ਏ ਸਰੋਤ ਦਾ। ਉਹ ਜ਼ੋਰ ਦੇ ਕੇ ਕਹਿੰਦੇ ਨੇ ਕਿ ਇਹ ਜਿਹੜੀ ਅਖੰਡ ਪਾਠ ਵੇਲੇ ਨਾਰੀਅਲ ਵਾਲੀ ਰੀਤ ਹੈ, ਇਹ ਸਬੂਤ ਹੈ ਕਿ ਸਿੱਖ ਪਰੰਪਰਾ 'ਚ ਪਾਣੀ ਦੀ ਇਸ ਤਾਕਤ ਬਾਰੇ, ਸਾਊਂਡ ਵਾਈਬ੍ਰੇਸ਼ਨਸ ਤੇ ਭਾਵਨਾਵਾਂ ਨੂੰ ਜਜ਼ਬ ਕਰਨ ਦੀ ਸ਼ਕਤੀ ਬਾਰੇ ਬਹੁਤ ਪੁਰਾਣੀ ਤੇ ਗਹਿਰੀ ਸਮਝ ਸੀ।
ਹਾਂਜੀ।
ਸਾਡੇ ਬਜ਼ੁਰਗ ਸ਼ਾਇਦ ਇਹਨੂੰ ਅੱਜ ਦੀ ਸਾਇੰਸ ਦੀ ਭਾਸ਼ਾ 'ਚ ਨਹੀਂ ਦੱਸ ਸਕਦੇ ਸੀ, ਪਰ ਉਹਨਾਂ ਨੇ ਆਪਣੇ ਤਜਰਬੇ ਨਾਲ ਦੇਖ ਕੇ, ਮਹਿਸੂਸ ਕਰਕੇ ਇਸ ਸੱਚ ਨੂੰ ਸਮਝ ਲਿਆ ਸੀ ਤੇ ਇੱਕ ਫਾਇਦੇਮੰਦ ਰੀਤ ਬਣਾਤੀ ਸੀ।
ਹੂੰ। ਇਹ ਵਾਕਈ ਸੋਚਣ ਵਾਲੀ ਗੱਲ ਹੈ। ਅਸੀਂ ਵਿਰਸੇ ਨੂੰ ਬਸ ਇਤਿਹਾਸ ਸਮਝਦੇ ਹਾਂ, ਸ਼ਾਇਦ ਉਹਦੇ 'ਚ ਸਾਇੰਸ ਦੇ ਨੁਕਤੇ ਵੀ ਨੇ ਜਿਹੜੇ ਅਸੀਂ ਸਮਝਣੇ ਨੇ। ਸਰੋਤ ਕੋਈ ਤਰੀਕਾ ਵੀ ਦੱਸਦਾ ਇਹਨੂੰ ਪਰਖਣ ਦਾ, ਕੋਈ ਅਮਲੀ ਗੱਲ?
ਹਾਂ, ਇੱਕ ਬਹੁਤ ਹੀ ਖਾਸ ਤੇ ਥੋੜਾ ਹੈਰਾਨ ਕਰਨ ਵਾਲਾ ਪ੍ਰਯੋਗ ਦੱਸਿਆ ਗਿਆ ਹੈ, ਖਾਸ ਕਰਕੇ ਉਹਨਾਂ ਮਾਪਿਆਂ ਲਈ ਜਿਨ੍ਹਾਂ ਦੇ ਬੱਚੇ ਬਹੁਤ ਜ਼ਿੱਦੀ ਹੁੰਦੇ ਨੇ।
ਅੱਛਾ, ਹਾਂ, ਦੱਸੋ ਕੀ ਸੁਝਾਅ ਹੈ?
ਸੁਝਾਅ ਇਹ ਹੈ ਕਿ ਜੇ ਕੋਈ ਬੱਚਾ ਬਹੁਤ ਜ਼ਿੱਦ ਕਰਦਾ ਹੈ ਤਾਂ ਇੱਕ ਸਾਬਤ ਨਾਰੀਅਲ ਲਓ, ਪਾਣੀ ਵਾਲਾ।
ਹਾਂਜੀ।
ਫਿਰ ਜਿੱਥੇ ਵੀ ਅਖੰਡ ਪਾਠ ਸਾਹਿਬ ਹੋ ਰਿਹਾ ਹੈ, ਪਾਠ ਚੱਲ ਰਿਹਾ ਹੈ, ਉਸ ਨਾਰੀਅਲ ਨੂੰ ਅੰਦਰ ਹਜ਼ੂਰੀ 'ਚ ਰੱਖ ਦਿਓ। ਪਰ ਇੱਕ ਖਾਸ ਤਰੀਕਾ ਦੱਸਿਆ ਉਹਨਾਂ ਨੇ।
ਕੀ ਤਰੀਕਾ?
ਤਰੀਕਾ ਇਹ ਕਿ ਨਾਰੀਅਲ ਪੂਰਾ ਟਾਈਮ ਅੰਦਰ ਹੀ ਰਹੇ, ਸਿਵਾਏ ਤਿੰਨ ਵਾਰ, ਜਦੋਂ ਤਿੰਨ ਮੁੱਖ ਅਰਦਾਸਾਂ ਹੁੰਦੀਆਂ ਨੇ, ਸ਼ੁਰੂ ਵਾਲੀ, ਵਿਚਕਾਰ ਵਾਲੀ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਦੀ ਹੁੰਦੀ ਹੈ, ਤੇ ਭੋਗ ਵਾਲੀ ਅਰਦਾਸ।
ਹਾਂਜੀ।
ਇਹਨਾਂ ਤਿੰਨਾਂ ਵੇਲਿਆਂ ਤੇ ਨਾਰੀਅਲ ਨੂੰ ਦਰਬਾਰ ਹਾਲ ਤੋਂ ਬਾਹਰ ਲਿਆਉਣਾ, ਜਿਵੇਂ ਦਰਸ਼ਨੀ ਡਿਉਢੀ ਤੋਂ ਬਾਹਰ। ਅਰਦਾਸ ਹੋ ਜਾਵੇ, ਫਿਰ ਵਾਪਸ ਅੰਦਰ ਰੱਖ ਦੋ। ਬਾਕੀ ਸਾਰਾ ਟਾਈਮ ਜਦੋਂ ਪਾਠ ਚੱਲ ਰਿਹਾ ਹੈ, ਨਾਰੀਅਲ ਅੰਦਰ ਹੀ ਰਹੇ।
ਅੱਛਾ, ਅਰਦਾਸ ਵੇਲੇ ਬਾਹਰ, ਪਾਠ ਵੇਲੇ ਅੰਦਰ। ਇਹ ਕਿਉਂ? ਕੋਈ ਕਾਰਨ ਦੱਸਿਆ?
ਕਾਰਨ ਤਾਂ ਨਹੀਂ ਦੱਸਿਆ ਸਾਫ਼-ਸਾਫ਼, ਪਰ ਸ਼ਾਇਦ ਇਸ ਲਈ ਕਿ ਅਰਦਾਸ ਦੀ ਐਨਰਜੀ ਵੱਖਰੀ ਹੁੰਦੀ ਹੈ, ਬੇਨਤੀ ਵਾਲੀ। ਸ਼ਾਇਦ ਉਹ ਸਿੱਧੀ ਨਾਰੀਅਲ ਤੇ ਨਾ ਪਵੇ। ਨਾਰੀਅਲ ਮੁੱਖ ਤੌਰ ਤੇ ਪਾਠ ਦੀਆਂ ਵਾਈਬ੍ਰੇਸ਼ਨਸ ਹੀ ਲਵੇ। ਖੈਰ, ਜਦੋਂ ਭੋਗ ਪੈ ਜਾਵੇ, ਉਹ ਨਾਰੀਅਲ ਲਿਆ ਕੇ ਉਹਦਾ ਪਾਣੀ ਬੱਚੇ ਨੂੰ ਪਿਆਉਣ ਲਈ ਕਿਹਾ ਗਿਆ ਹੈ।
ਤੇ ਇਸ ਨਾਲ ਕੀ ਫਰਕ ਪਊਗਾ?
ਸਰੋਤ ਦਾ ਦਾਅਵਾ ਹੈ ਕਿ ਇਸ ਨਾਲ ਬੱਚੇ ਦੇ ਸੁਭਾਅ 'ਚ ਫਰਕ ਪੈ ਸਕਦਾ ਹੈ, ਜ਼ਿੱਦ ਘਟ ਸਕਦੀ ਹੈ। ਉਹ ਇਹ ਵੀ ਕਹਿੰਦੇ ਨੇ ਕਿ ਜੇ ਇੱਕ ਵਾਰ 'ਚ ਨਾ ਅਸਰ ਹੋਵੇ ਤਾਂ ਤਿੰਨ ਵਾਰ, ਮਤਲਬ ਤਿੰਨ ਅਲੱਗ-ਅਲੱਗ ਪਾਠਾਂ 'ਚ ਇਹਨੂੰ ਦੁਹਰਾਓ।
ਕਹਿੰਦੇ ਨੇ ਨਤੀਜੇ ਬੜੇ ਹੈਰਾਨੀ ਵਾਲੇ ਮਿਲਦੇ ਨੇ।
ਇਹ ਸਾਰੀ ਗੱਲਬਾਤ ਸਾਨੂੰ ਇੱਕ ਨਵੀਂ ਤਰ੍ਹਾਂ ਸੋਚਣ ਲਈ ਤਾਂ ਮਜਬੂਰ ਕਰਦੀ ਹੈ ਕਿ ਸ਼ਾਇਦ ਸਾਡੀਆਂ ਪਰੰਪਰਾਵਾਂ 'ਚ ਉਹ ਗਹਿਰਾਈ ਹੈ ਜਿਹਨੂੰ ਅਸੀਂ ਉੱਪਰੋਂ ਉੱਪਰੋਂ ਦੇਖ ਕੇ ਗਵਾ ਰਹੇ ਹਾਂ।
ਸਹੀ ਗੱਲ ਹੈ। ਸਰੋਤ ਦਾ ਮੇਨ ਮੈਸੇਜ ਹੀ ਇਹ ਹੈ, ਕਿਸੇ ਵੀ ਰੀਤ ਨੂੰ ਬਸ ਇਸ ਲਈ ਰੱਦ ਨਾ ਕਰੋ ਕਿ ਉਹ ਸਾਨੂੰ ਫਟਾਫਟ ਸਮਝ ਨਹੀਂ ਆ ਰਹੀ ਜਾਂ ਸਾਡੀ ਅੱਜ ਦੀ ਸੋਚ ਫਿੱਟ ਨਹੀਂ ਬੈਠ ਰਹੀ।
ਹਾਂ।
ਉਹਦੇ ਪਿੱਛੇ ਦਾ ਇਤਿਹਾਸ ਦੇਖੋ, ਸੰਦਰਭ ਦੇਖੋ, ਕੋਈ ਤਰਕ, ਕੋਈ ਸਾਇੰਸ ਹੋ ਸਕਦੀ ਹੈ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਕੀ ਪਤਾ ਕੋਈ ਖਜ਼ਾਨਾ ਲੱਭ ਪਵੇ।
ਤੇ ਜੇ ਅਸੀਂ ਇਹ ਨਹੀਂ ਕਰਦੇ, ਜੇ ਬਸ ਨਕਾਰਦੇ ਰਹਿੰਦੇ ਹਾਂ, ਤਾਂ ਕੀ ਅਸੀਂ ਸਮਾਜ ਦੇ ਤੌਰ ਤੇ ਕੁਝ ਕੀਮਤੀ ਗਵਾ ਨਹੀਂ ਰਹੇ? ਸ਼ਾਇਦ ਉਹ ਸਮਝ ਜਿਹੜੀ ਸਾਡੇ ਵੱਡਿਆਂ ਨੂੰ ਸਦੀਆਂ ਤੱਕ ਸਿਹਤਮੰਦ ਰੱਖਦੀ ਆਈ ਹੈ।
ਬਿਲਕੁਲ। ਸਰੋਤਾਂ ਦਾ ਕਹਿੰਦਾ ਕਿ ਪਾਣੀ ਦੀ ਇਹ ਤਾਕਤ, ਜਿਹਦੀ ਗੱਲ ਹੁਣ ਡਾਕਟਰ ਇਮੋਟੋ ਕਰ ਰਿਹਾ ਹੈ, ਇਹਦੀ ਜਾਣਕਾਰੀ ਤਾਂ ਸਿੱਖ ਸਮਾਜ ਕੋਲ ਬਹੁਤ ਪਹਿਲਾਂ ਤੋਂ ਸੀ।
ਜਿਵੇਂ?
ਜਿਵੇਂ ਅੰਮ੍ਰਿਤ ਸੰਚਾਰ ਦੀ ਰੀਤ ਜਾਂ ਆਹੀ ਨਾਰੀਅਲ ਵਾਲੀ ਪਰੰਪਰਾ, ਇਹ ਸਭ ਸ਼ਾਇਦ ਉਸੇ ਡੂੰਘੀ ਸਮਝ ਦੇ ਹੀ ਪ੍ਰਗਟਾਵੇ ਸੀ।
ਹੂੰ
ਫਰਕ ਸਿਰਫ ਇਹ ਹੈ, ਉਹਨਾਂ ਨੇ ਸਾਇੰਸ ਦੇ ਪੇਪਰ ਨਹੀਂ ਲਿਖੇ, ਉਹਨਾਂ ਨੇ ਇਹਨੂੰ ਜੀਵਨ 'ਚ, ਰੀਤਾਂ 'ਚ ਸ਼ਾਮਿਲ ਕਰਤਾ।
ਹੂੰ ਤੇ ਉਹ ਸੁਸਾਇਟੀ ਹਿਡਨ ਸਾਇੰਸ ਵਾਲੀ, ਉਹ ਲੋਕਾਂ ਨੂੰ ਦੱਸਦੀ ਹੈ ਕਿ ਕਿਹੜੀ ਰੀਤ ਕਿਸ ਲਈ ਠੀਕ ਹੈ।
ਹਾਂ, ਅਖੀਰ 'ਚ ਥੋੜਾ ਹੋਰ ਦੱਸਿਆ ਹੈ। ਉਹ ਸਿਰਫ ਜਾਣਕਾਰੀ ਨਹੀਂ ਦਿੰਦੇ, ਉਹ ਦਾਅਵਾ ਕਰਦੇ ਨੇ ਕਿ ਉਹ ਕਿਸੇ ਬੰਦੇ ਦਾ ਔਰਾ ਜਾਂ ਵਾਈਬ੍ਰੇਸ਼ਨਲ ਫੀਲਡ ਦੇਖ ਕੇ ਇਹ ਦੱਸ ਸਕਦੇ ਨੇ ਕਿ ਕਿਹੜੀ ਖਾਸ ਰੀਤ ਉਹਦੀ ਐਨਰਜੀ ਨੂੰ ਬੈਲੈਂਸ ਕਰਨ ਲਈ ਜਾਂ ਉਹਦੀ ਲਾਈਫ 'ਚ ਸੁਧਾਰ ਲਿਆਉਣ ਲਈ ਸਭ ਤੋਂ ਵਧੀਆ ਰਹੂਗੀ। ਬੜੀ ਪਰਸਨਲਾਈਜ਼ਡ ਅਪਰੋਚ ਹੈ।
ਹੂੰ ਇਹ ਤਾਂ ਪਰੰਪਰਾ ਤੇ ਅੱਜ ਦੀ ਲੋੜ ਨੂੰ ਜੋੜਨ ਦਾ ਨਵਾਂ ਤਰੀਕਾ ਲੱਗਦਾ ਹੈ। ਖੈਰ, ਅੱਜ ਦੀ ਇਹ ਗੱਲਬਾਤ ਕਾਫੀ ਲੰਬੀ ਤੇ ਦਿਲਚਸਪ ਰਹੀ। ਜੇ ਆਪਾਂ ਇਹਨੂੰ ਸਮੇਟੀਏ ਤਾਂ ਮੁੱਖ ਗੱਲ ਕੀ ਨਿਕਲੀ?
ਮੁੱਖ ਗੱਲ ਇਹੀ ਨਿਕਲੀ ਕਿ ਸ੍ਰੀ ਅਖੰਡ ਪਾਠ ਸਾਹਿਬ ਵੇਲੇ ਨਾਰੀਅਲ ਰੱਖਣ ਦੀ ਰੀਤ ਨੂੰ ਸਿਰਫ ਸ਼ਰਧਾ ਜਾਂ ਰਿਵਾਜ ਨਾ ਸਮਝੀਏ। ਗੁਲਜ਼ਾਰ ਸਿੰਘ ਦੇ ਵਿਚਾਰਾਂ ਵਾਲਾ ਇਹ ਸਰੋਤ ਸਾਨੂੰ ਕਹਿੰਦਾ ਹੈ ਕਿ ਇਹਦੇ ਪਿੱਛੇ ਪਾਣੀ ਦੀ ਵਾਈਬ੍ਰੇਸ਼ਨਸ ਤੇ ਐਨਰਜੀ ਨੂੰ ਸਮਝਣ ਵਾਲਾ ਕੋਈ ਵਿਗਿਆਨਿਕ ਸਿਧਾਂਤ ਹੋ ਸਕਦਾ ਹੈ।
ਹਾਂਜੀ।
ਇਹ ਉਹੀ ਸਿਧਾਂਤ ਹੈ ਜਿਸ ਨੂੰ ਅੱਜ ਦੀ ਸਾਇੰਸ, ਭਾਵੇਂ ਥੋੜਾ ਵਿਵਾਦਾਂ 'ਚ ਹੀ ਸਹੀ, ਹੁਣ ਫੜ ਰਹੀ ਹੈ, ਪਰ ਸਾਡੀਆਂ ਪਰੰਪਰਾਵਾਂ 'ਚ ਇਹ ਸਮਝ ਸ਼ਾਇਦ ਬਹੁਤ ਪਹਿਲਾਂ ਤੋਂ ਸੀ।
ਸਹੀ ਕਿਹਾ।
ਇਹ ਸਿਰਫ ਨਾਰੀਅਲ ਜਾਂ ਪਾਣੀ ਦੀ ਗੱਲ ਨਹੀਂ, ਇਹ ਇੱਕ ਵੱਡਾ ਸਬਕ ਹੈ ਗੁਵਾਚੀ ਹੋਈ ਸਮਝ ਬਾਰੇ ਕਿ ਸਾਡੇ ਵੱਡਿਆਂ ਨੇ ਸ਼ਾਇਦ ਸਾਇੰਸ ਨੂੰ ਰੀਤਾਂ ਰਸਮਾਂ 'ਚ ਇੰਜ ਪਾ ਦਿੱਤਾ ਸੀ ਕਿ ਉਹ ਪੀੜ੍ਹੀਆਂ ਤੱਕ ਚਲਦੀਆਂ ਰਹਿਣ, ਭਾਵੇਂ ਅਸਲ ਮਤਲਬ ਧੁੰਦਲਾ ਪੈ ਜਾਵੇ।
ਹੂੰ
ਇਹ ਸਾਨੂੰ ਚੁਣੌਤੀ ਹੈ ਕਿ ਚੀਜ਼ਾਂ ਨੂੰ ਅੰਧ ਵਿਸ਼ਵਾਸ ਕਹਿਣ ਦੀ ਬਜਾਏ ਉਹਨਾਂ ਦੀ ਗਹਿਰਾਈ ਲੱਭੀਏ।
ਬਿਲਕੁਲ। ਇਹ ਉਹ ਅੱਛਾ ਵਾਲਾ ਪਲ ਹੈ ਜਿੱਥੇ ਸਾਇੰਸ ਤੇ ਵਿਸ਼ਵਾਸ, ਤਰਕ ਤੇ ਪਰੰਪਰਾ ਇੱਕ ਦੂਜੇ ਦੇ ਉਲਟ ਨਹੀਂ, ਸਗੋਂ ਨਾਲ-ਨਾਲ ਚੱਲਦੇ ਦਿਸ ਸਕਦੇ ਨੇ।
ਇਹ ਸਾਨੂੰ ਆਪਣੀ ਵਿਰਾਸਤ ਨੂੰ ਨਵੀਂ ਇੱਜ਼ਤ ਨਾਲ ਦੇਖਣ ਲਈ ਕਹਿੰਦਾ ਹੈ।
ਤੇ ਇਹੀ ਸੋਚ ਸਾਨੂੰ ਅਖੀਰ 'ਚ ਇੱਕ ਵੱਡੇ ਸਵਾਲ ਕੋਲ ਲੈ ਆਉਂਦੀ ਹੈ ਜਿਸ ਤੇ ਸੋਚਣਾ ਬਣਦਾ ਹੈ।
ਹਾਂ, ਤੇ ਉਹ ਸਵਾਲ ਇਹ ਹੈ, ਸਾਡੇ ਆਲੇ ਦੁਆਲੇ ਹੋਰ ਕਿੰਨੀਆਂ ਕੁ ਇਹੋ ਜਿਹੀਆਂ ਰੀਤਾਂ, ਰਸਮਾਂ, ਕਹਾਵਤਾਂ ਨੇ ਜਿਨ੍ਹਾਂ ਨੂੰ ਅਸੀਂ ਬਸ ਆਦਤ ਵਾਂਗ ਕਰਦੇ ਹਾਂ ਜਾਂ ਸੁਣਦੇ ਹਾਂ।
ਹੂੰ
ਕੀ ਪਤਾ ਉਹਨਾਂ 'ਚ ਵੀ ਕੋਈ ਇਹੋ ਜਿਹਾ ਭੁੱਲਿਆ ਹੋਇਆ ਗਿਆਨ, ਕੋਈ ਸਾਇੰਸ, ਕੁਦਰਤ ਦੇ ਕੰਮ ਕਰਨ ਦੇ ਤਰੀਕੇ ਬਾਰੇ ਕੋਈ ਡੂੰਘੀ ਸਮਝ ਛੁਪੀ ਹੋਵੇ। ਜੇ ਅਸੀਂ ਕਿਸੇ ਰੀਤ ਦੇ ਪਿੱਛੇ ਦਾ ਕਿਉਂ ਲੱਭੀਏ, ਤਾਂ ਕੀ ਉਹਦੀ ਕੀਮਤ ਸਾਡੇ ਮਨ 'ਚ ਬਦਲ ਸਕਦੀ ਹੈ?
ਸੋਚਣ ਵਾਲੀ ਗੱਲ ਹੈ, ਬਿਲਕੁਲ।